ਲਓ ਜੀ, ਬੀਤੇ ਦਿਨ ਇੱਕ ਨਿਹੰਗ ਸਿੰਘ ਦੇ ਵੱਲੋਂ ਇੱਕ ਵਿਅਕਤੀ ਦਾ ਗੁੱਟ ਵੱਢ ਦਿੱਤਾ ਗਿਆ ਸੀ, ਹੱਥ ਵੱਢ ਦਿੱਤਾ ਗਿਆ ਸੀ ਤੇ ਇਸ ਦੀ ਚਰਚਾ ਬਹੁਤ ਵੱਡੇ ਪੱਧਰ ਦੇ ਉੱਪਰ ਹੋਈ। ਮਾਮਲਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਹੈ, ਜਿੱਥੇ ਇਹ ਘਟਨਾ ਵਾਪਰਦੀ ਹੈ ਤੇ ਇਸ ਕਲੈਸ਼ ਦੇ ਪਿੱਛੇ ਬਹੁਤ ਸਾਰੀਆਂ ਵਜ੍ਹਾਵਾਂ ਨਿਕਲ ਕੇ ਸਾਹਮਣੇ ਆਈਆਂ। ਬਹੁਤ ਸਾਰੇ ਕਾਰਨਾਂ ਦੇ ਉੱਪਰ ਵੱਖ-ਵੱਖ ਤਰੀਕੇ ਦੇ ਨਾਲ ਟਿੱਪਣੀਆਂ ਵੀ ਹੋਈਆਂ, ਵੱਖ-ਵੱਖ ਮੀਡੀਆ ਅਦਾਰਿਆਂ ਦੇ ਵੱਲੋਂ ਇਸ ਖਬਰ ਨੂੰ ਨਸ਼ਰ ਵੀ ਕੀਤਾ ਗਿਆ। ਪਰ ਇਸ ਖਬਰ ਦੇ ਨਾਲ ਜੁੜੀ ਇਸ ਵਕਤ ਦੀ ਵੱਡੀ ਅਪਡੇਟ ਹੁਣ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜਿਸ ਦੇ ਵਿੱਚ ਨਿਹੰਗ ਜਥੇਬੰਦੀਆਂ ਆਲਾ ਅਫਸਰਾਂ ਨੂੰ ਮਿਲਣ ਦੇ ਲਈ ਪਹੁੰਚੀਆਂ ਨੇ। ਉਹਨਾਂ ਦੇ ਵੱਲੋਂ ਮਿਲਣ ਦੇ ਲਈ ਪਹੁੰਚਿਆ ਵੀ ਗਿਆ ਤੇ ਨਾਲ ਦੀ ਨਾਲ ਇੱਕ ਕਿੰਤੂ ਵੀ ਕੀਤਾ ਗਿਆ। ਵੱਡੇ ਪੱਧਰ ਦੇ ਉੱਪਰ ਬਹੁਤ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਸੰਬੰਧ ਰੱਖਣ ਵਾਲੇ, ਸਰੋਕਾਰ ਰੱਖਣ ਵਾਲੇ ਵਿਅਕਤੀ ਵਿਸ਼ੇਸ਼ਾਂ ਦੇ ਵੱਲੋਂ ਵੀ ਇਸ ਮੁਲਾਕਾਤ ਦਾ ਹਿੱਸਾ ਬਣਿਆ ਗਿਆ, ਜਿਸ ਦੇ ਉੱਪਰ ਪੁਲਿਸ ਦੇ ਵੱਲੋਂ ਵੀ ਚੁੱਪੀ ਤੋੜੀ ਗਈ ਹੈ। ਪੁਲਿਸ ਦੇ ਵੱਲੋਂ ਵੀ ਆਪਣਾ ਪ੍ਰਤੀਕਰਮ ਸਾਹਮਣੇ ਰੱਖਿਆ ਗਿਆ। ਕੀ ਕੁਝ ਕਿਹਾ ਇਹ ਵੀ ਤੁਹਾਨੂੰ ਸੁਣਾਵਾਂਗੇ, ਪਰ ਖਬਰ ਦੇ ਬਾਰੇ ਮੋਟੀ-ਮੋਟੀ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਲਈਏ। ਮਾਮਲਾ ਫਤਿਹਗੜ੍ਹ ਸਾਹਿਬ ਦੇ ਵਿੱਚ ਹੁੰਦਾ ਹੈ। ਇੱਕ ਲੜਕੇ ਦਾ ਗੁੱਟ ਵੱਢਣ ਦਾ ਸਮਾਚਾਰ ਪ੍ਰਾਪਤ ਹੁੰਦਾ ਹੈ ਤੇ ਇਸ ਨਿਹੰਗ ਸਿੰਘ ਦੇ ਵੱਲੋਂ ਗੁੱਟ ਤਾਂ ਵੱਢਿਆ ਗਿਆ ਦੱਸਿਆ ਜਾ ਰਿਹਾ ਕਿਉਂਕਿ ਉਸ ਦੇ ਵੱਲੋਂ ਨਸ਼ਾ ਵੇਚਿਆ ਜਾ ਰਿਹਾ ਸੀ। ਹੁਣ ਨਿਹੰਗ ਸਿੰਘ ਨੂੰ ਕਾਬੂ ਕਰ ਲਿਆ ਗਿਆ, ਜਿਸ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਨਾਲ ਦੀ ਨਾਲ ਇਸ ਨਿਹੰਗ ਸਿੰਘ ਦੇ ਉੱਪਰ ਕਾਰਵਾਈ ਵੀ ਕੀਤੀ ਗਈ ਹੈ, ਮਾਮਲਾ ਵੀ ਦਰਜ ਕੀਤਾ ਗਿਆ। ਹੁਣ ਨਿਹੰਗ ਸਿੰਘ ਦਾ ਪਰਿਵਾਰ ਤੇ ਜਿਸ ਦਲ ਦੇ ਨਾਲ ਜਾਂ ਫਿਰ ਜਿਸ ਨਿਹੰਗ ਜਥੇਬੰਦੀ ਦੇ ਨਾਲ ਸੰਬੰਧ ਇਹ ਨਿਹੰਗ ਸਿੰਘ ਰੱਖਦਾ ਸੀ ਹਮਲਾ ਕਰਨ ਵਾਲਾ, ਉਸ ਦੇ ਆਗੂ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਪਹੁੰਚਿਆ ਗਿਆ। ਉਹ ਹੁਣ ਕਹਿੰਦੇ ਨੇ ਕਿ ਭਾਈ ਸਾਡੇ ਇਸ ਸਿੰਘ ਦੇ ਉੱਪਰ ਇਲਜ਼ਾਮ ਲੱਗੇ ਨੇ ਕਿ ਇਲਜ਼ਾਮ ਇਹ ਲਾਏ ਗਏ ਨੇ ਕਿ ਭਾਈ ਉਹ ਨਸ਼ੇ ਦਾ ਸੇਵਨ ਕਰਦਾ ਹੈ, ਜਦ ਕਿ ਉਹਨਾਂ ਦੇ ਕੋਲ ਪੁਖਤਾ ਸਬੂਤ ਨੇ, ਨਾ ਤਾਂ ਉਸਨੇ ਨਸ਼ਾ ਕਦੇ ਕੀਤਾ ਹੈ ਤੇ ਨਾ ਹੀ ਉਹ ਅਜਿਹੀ ਗਤੀਵਿਧੀ ਦੇ ਵਿੱਚ ਕਦੇ ਲਿਪਤ ਰਿਹਾ। ਹੁਣ ਉਹਨਾਂ ਦੇ ਵੱਲੋਂ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਲ ਮੁਲਾਕਾਤ ਕਰਕੇ ਜਿੱਥੇ ਇਹ ਗੱਲ ਕਹੀ ਗਈ ਹੈ ਕਿ ਭਾਈ ਗੁੱਟ ਵੱਢਣ ਵਾਲੀ ਗੱਲ ਦੇ ਉੱਪਰ ਤਾਂ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਕਿੰਤੂ ਨਹੀਂ ਕਰਦੇ, ਜਿਹੜੀ ਗਲਤੀ ਉਹਨੇ ਕੀਤੀ ਹੈ ਉਹਦੀ ਕਾਨੂੰਨੀ ਰੂਪ ਦੇ ਵਿੱਚ ਸਜ਼ਾ ਦੇ ਦੇਣੀ ਚਾਹੀਦੀ ਹੈ, ਇਹਦਾ ਕੋਈ ਮਲਾਲ ਨਹੀਂ। ਪਰ ਉਹ ਕਹਿੰਦੇ ਜਿਹੜੇ ਦੋਸ਼ ਲਾਏ ਗਏ ਨੇ ਕਿ ਨਸ਼ੇ ਦਾ ਸੇਵਨ ਕੀਤਾ ਗਿਆ ਹੈ ਤੇ ਜਿਹੜਾ ਕੀਤਾ ਗਿਆ ਟੈਸਟ ਹੈ ਉਸ ਦੇ ਵਿੱਚ ਵੀ ਨਸ਼ੇ ਦਾ ਆਉਣਾ ਕਿਤੇ ਨਾ ਕਿਤੇ ਵੱਡੇ ਕਿੰਤੂ, ਵੱਡੇ ਪ੍ਰਸ਼ਨ ਚਿੰਨ੍ਹ ਜ਼ਰੂਰ ਇਸ ਕਾਰਵਾਈ ਪੁਲਿਸ ਦੀ ਦੇ ਉੱਪਰ ਖੜੇ ਕਰਦਾ ਹੈ। ਸੋ ਹੁਣ ਇਸ ਨੂੰ ਲੈ ਕੇ ਪਰਿਵਾਰਕ ਮੈਂਬਰ ਵੀ ਸਾਹਮਣੇ ਆਏ ਨੇ, ਇਸ ਨੂੰ ਲੈ ਕੇ ਨਿਹੰਗ ਜਥੇਬੰਦੀ ਤਰਨਾ ਦਲ ਦੇ ਆਗੂ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਸਪਸ਼ਟੀਕਰਨ ਦਿੱਤਾ ਗਿਆ ਹੈ ਤੇ ਨਾਲ ਦੀ ਨਾਲ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀ ਕੁਝ ਜਾਣਕਾਰੀਆਂ ਦਿੱਤੀਆਂ ਗਈਆਂ ਨੇ, ਇਹ ਇਸ ਖਾਸ ਰਿਪੋਰਟ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਨਿਹੰਗ ਸਿੰਘ ਨੇ ਕੀ ਕਿਹਾ ਹੈ ਤੇ ਨਾਲ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀ ਕੁਝ ਜਾਣਕਾਰੀਆਂ ਦਿੱਤੀਆਂ ਗਈਆਂ ਨੇ, ਇਸ ਖਾਸ ਰਿਪੋਰਟ ਦੇ ਜ਼ਰੀਏ ਤੁਹਾਨੂੰ ਦਿਖਾਉਣ ਤੇ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ।
ਮਾਮਲਾ ਵੀਰ ਜੀ ਇਹ ਸੀ, ਜਿਹੜੇ ਪੁਲਿਸ ਵਾਲੇ ਇਲਜ਼ਾਮ ਆ ਉਹ ਸਾਰੇ ਝੂਠੇ ਲਾ ਰਹੇ ਨੇ ਮੇਰੇ ਘਰ ਵਾਲੇ ਤੇ।
ਕਹਿੰਦੇ ਨਸ਼ਾ ਪੀਂਦੇ, ਨਸ਼ਾ ਬਿਲਕੁਲ ਨਹੀਂ ਨਾ ਖਾਂਦਾ ਇਹ, ਨਾ ਕਰ, ਨਸ਼ੇ ਦੇ ਖਿਲਾਫ ਬੋਲਦੇ ਨੇ ਇਹ। ਵੀਡੀਓ ਜਿੰਨੀ ਮਰਜ਼ੀ ਕੱਢ ਕੇ ਤੁਸੀਂ ਦੇਖ ਲਓ, ਇਹਦੀ ਆਈਡੀ 'ਚ ਸਾਰੇ ਲ- ਨਸ਼ੇ ਦੇ ਖਿਲਾਫ ਹੀ ਬੋਲ ਰਿਹਾ ਹੈ।
ਲੇਕਿਨ ਇਹਦੇ ਡੋਪ ਟੈਸਟ ਤਾਂ ਪੋਜ਼ਿਟਿਵ ਆਇਆ ਕੱਲ੍ਹ।
ਉਹ ਕੁਛ ਖਿਲਾਤਾ ਹੁਣ ਪੁਲਿਸ ਵਾਲਿਆਂ ਨੇ, ਸਾਡੀ ਤਾਂ ਰੋਟੀ ਵੀ ਨਹੀਂ ਅੰਦਰ ਗਈ ਹੈਗੀ, ਨਾ ਪਾਣੀ ਗਿਆ।
ਕੀ ਸੀਗਾ ਉਸ ਦਿਨ ਜਿਹੜਾ ਪੂਰਾ ਮਾਮਲਾ ਹੋਇਆ ਸੀ?
ਮਾਮਲਾ ਵੀਰ ਜੀ ਇਹ ਸੀ, ਉੱਥੇ ਜਿਹੜੇ ਨਸ਼ੇ ਵਾਲੇ ਮੁੰਡੇ, ਜਿਹੜੇ ਮੁੰਡੇ ਦਾ ਹੱਥ ਵੱਢੇ ਆ, ਉਹਨਾਂ ਮੁੰਡੇ ਨੂੰ ਦੂਏ ਨੇ ਖਿੱਚੀ ਲੈ ਕੇ ਜਾ ਰਹੇ ਸੀ, ਉਹ ਤੋਂ ਲੁੱਟ ਖੋਹ ਕਰ ਰਹੇ ਸੀ। ਕਹਿੰਦੇ ਅਸੀਂ ਲਵਲੀ ਦੇ ਬੰਦੇ ਆ, ਤਾਂ ਕਹਿੰਦੇ ਸਾਨੂੰ ਉਹਨੇ ਭੇਜਿਆ। ਤਾਂ ਕਰਕੇ ਬਾਬਾ ਜੀ ਨੇ ਉਹਨਾਂ ਨੂੰ ਬੁਲਾਇਆ ਫੋਨ ਕਰਕੇ, ਕਹਿੰਦੇ ਐ ਤੇ ਐ ਲਵਲੀ ਗੱਲ ਆ, ਤੇਰਾ ਨਾਮ ਲੈ ਕੇ ਨਾ ਪੈਸੇ ਖੋਹ ਰਹੇ ਨੇ। ਇਹ ਗੱਲਬਾਤ ਕਰਨ ਗਿਆ ਸੀ ਉਹਨਾਂ ਨਾਲ, ਮੁੰਡਿਆਂ ਨਾਲ, ਡਰੈਗਨ ਨਾਲ ਗੱਲਬਾਤ ਕਰਨ ਲੱਗੇ ਕਿ ਇਹ ਉੱਥੇ ਇਹਨਾਂ ਨੇ ਦਸ ਬੰਦੇ ਪਹਿਲਾਂ ਹੀ ਬੁਲਾਏ ਹੋਏ ਸੀ ਮਾੜੀ ਤੇ, ਸਾਡੇ ਗੁੱਗਾ ਮਾੜੀ ਤੇ। ਇਹਨਾਂ ਨੂੰ ਐ ਧੱਕਾ ਲਾ ਕੇ ਨਾ ਕੰਧ ਨਾਲ ਖੜਿਆ ਸੀ, ਇਹ ਇਕੱਲਾ ਗਿਆ ਸੀ ਉੱਥੇ। ਜਾਂ ਫਿਰ ਇਹ ਦਾੜੀ ਨੂੰ ਹੱਥ ਲਾਇਆ ਇਹਨੇ, ਫਿਰ ਕਿਰਪਾਨ ਕੱਢੀ ਹੈ, ਹੋਰ ਕੁਛ ਨਹੀਂ ਹੋਇਆ ਇਹ।
ਹੁਣ ਤੁਸੀਂ ਮਿਲ ਕੇ ਆਏ ਹੋ, ਕੀ ਆਸ਼ਵਾਸਨ ਹੋਇਆ, ਕੀ ਮੰਗ ਕੀਤੀ ਹੈ?
ਮੰਗ ਤਾਂ ਹੀ ਕੀਤੀ ਆ ਕਿਉਂਕਿ ਝੂਠੇ ਇਲਜ਼ਾਮ ਨਾ ਲਾਉਣ। ਚੱਲ ਹੱਥ ਵੱਢਿਆ ਨਾ, ਠੀਕ ਆ, ਉਹਦਾ ਕੇਸ ਪਾ ਦਿਓ ਨਾ, ਉਹ ਅਸੀਂ ਕਹਿੰਦੇ ਆ ਉਹਦਾ ਕੇਸ ਪਾ ਦਿਓ। ਜਿਵੇਂ ਇਹ ਕਹਿ ਰਿਹਾ ਨਿਹੰਗ ਨਹੀਂ ਹੈਗਾ, ਸਿੰਘ ਨਹੀਂ ਹੈਗਾ, ਝੂਠਾ ਸਿੰਘ ਆ, ਠੀਕ ਆ, ਸਿੰਘ ਹੈਗਾ, ਸਾਡੇ ਕੋਲ ਸਬੂਤ ਹੈਗੇ ਨੇ। ਜਿਵੇਂ ਉਹ ਕਹਿੰਦਾ ਨਸ਼ਾ ਕਰਦਾ ਲਵਲੀ, ਸਾਡੇ ਕੋਲ ਸਬੂਤ, ਉਹ ਉਹਨਾਂ ਕੋਲ ਸਬੂਤ ਹੈਗਾ ਨਾ, ਸਾਨੂੰ ਦੱਸੋ।
ਕਿਹੜੇ
ਉਹਨਾਂ ਦੇ ਮੁੰਡੇ ਦੇ ਸਬੂਤ ਸਾਡੇ ਕੋਲ ਹੈਗੇ ਨਾ, ਨਸ਼ਾ ਕਰਦਾ ਵੀ ਹੈ, ਵੇਚਦਾ ਵੀ ਹੈ।
ਕਿੰਨਾ
ਜਿਹੜੇ ਕਹਿੰਦੇ ਨੇ ਜੀ ਉਹ ਵੀ ਨਿਹੰਗ ਹੈ ਨਹੀਂ ਜੀ, ਉਹ ਕਿਹੜੇ ਦਲ ਨਾਲ ਜੁੜਿਆ ਹੋਇਆ?
ਉਹ ਕਿਹੜਾ ਤਰਨਾ ਦਲ
ਤਰਨਾ ਦਲ।
ਤਰਨਾ ਦਲ ਸਾਡੇ ਨਾਲ ਜੁੜੇ।
ਨਾਲ ਹਾਂ, ਬਾਬਾ ਜੀ ਨਾਲ ਨੇ ਜੀ।
ਕਿੰਨਾ ਸਮਾਂ ਹੋ ਗਿਆ ਜੀ ਉਹਨਾਂ ਨੂੰ ਅੰਮ੍ਰਿਤ ਛਕਣ ਨੂੰ?
ਉਹਨਾਂ ਨੂੰ ਛੇ ਸੱਤ ਮਹੀਨੇ ਹੋ ਗਏ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਐਸਪੀ ਡੀ ਯਾਦਵ ਸਾਹਿਬ ਨੂੰ ਮਿਲ ਕੇ ਆਏ ਹਾਂ, ਭੈਣ ਵੀ ਨਾਲ ਹੀ ਸੀਗੀ, ਤੇ ਉਹਨਾਂ ਨੇ ਆਸ਼ਵਾਸਨ ਦਿੱਤਾ, ਕਹਿੰਦੇ ਵੀ ਅਸੀਂ ਦਸ ਦਿਨ ਦਾ ਸਾਨੂੰ ਸਮਾਂ ਦਿਓ ਵੀ ਤੁਸੀਂ ਐਪਲੀਕੇਸ਼ਨ ਲਿਖ ਕੇ ਜਿਹੜੀ ਇਨਕੁਆਇਰੀ ਪਾਉਣੀ ਹੈ, ਇਨਕੁਆਇਰੀ ਮਾਰ ਕੇ ਅਸੀਂ ਕਰ ਦਿੰਦੇ ਹਾਂ, ਵੀ ਐਸ ਐਚ ਓ ਸਾਹਿਬ ਉੱਥੇ ਦੇਖ ਲੈਣਗੇ ਮੰਡੀ ਗੋਬਿੰਦਗੜ੍ਹ ਵਾਲੇ, ਜਾਂ ਡੀ ਐਸ ਪੀ ਸਾਹਿਬ ਤੋਂ ਕਰਾਉਣੀ ਉੱਥੇ ਕਰਾ ਲਓ, ਤੇ ਜਿਹੜਾ ਬਣਦਾ ਕਾਰਵਾਈ ਅਸੀਂ ਕਰਾਂਗੇ। ਤੇ ਜਿਹੜੇ ਉਹਦੀ ਦਾੜੀ ਦਾ ਹੈਗਾ ਵੀ ਜਿਵੇਂ ਕੇਸਾਂ ਨੂੰ ਹੱਥ ਪਾਇਆ, ਉਹਦਾ ਅਜੇ ਉਹਨੂੰ ਕੋ ਕਰਨਗੇ ਵੀ ਜੋ ਉੱਥੇ ਗਵਾਹੀਆਂ ਨੇ ਜਿਨ੍ਹਾਂ ਦੀਆਂ, ਉਹ ਗਵਾਹੀਆਂ ਕਰਕੇ ਇਨਕੁਆਇਰੀ ਕਰਕੇ ਵੀ ਪਰਚਾ ਦਰਜ ਕਰ ਦੇਣਗੇ। ਆਹ ਗੱਲ ਹੋਈ ਹੈ।
ਕਾਹਦੀ ਮੰਗ ਕਰਦੇ ਜੀ ਕਰੇ ਪਰਚੇ ਦੀ?
ਅਸੀਂ ਕਰਦੇ ਦੋ ਸੌ ਪਚਾਨਵੇਂ ਦੇ ਜੀ, ਜਿਹੜਾ ਉਹਨਾਂ ਨੇ ਜਦੋਂ ਉਹ ਗਿਆ ਉਹਨਾਂ ਕੋਲ ਇਕੱਲਾ, ਤੇ ਇਹਨਾਂ ਨੇ ਨਾਲ ਦੀ ਨਾਲ ਉਹਦਾ ਡੰਡਾ ਵੀ ਖੋਲ੍ਹਿਆ, ਨਾਲ ਧੱਕਾ ਲਾ ਕੇ ਉਹਨੂੰ ਕੰਧ ਨਾਲ ਲਾ ਕੇ ਉਹਦੇ ਕੇਸ ਫੜ ਲਏ, ਦਾੜਾ ਫੜ ਲਏ। ਜਦੋਂ ਦਾੜਾ ਫੜਿਆ ਤਾਂ ਉਹਨਾਂ ਨੇ ਸ੍ਰੀ ਸਾਹਿਬ ਕੱਢੀ ਤੇ ਉਹਦੇ ਉਹਦੇ ਹੱਥ ਵੱਢਤੇ।
ਇਹਨਾਂ ਨੇ ਪਹਿਲੀ ਸਲਾਹ ਸੀ, ਕਹਿੰਦੇ ਪੱਗ ਵਾਲੇ ਕਹਿੰਦੇ ਇਹਦਾ ਦਾੜਾ ਪੱਟਣਾ ਜ਼ਰੂਰ।
ਉਹ ਤਾਂ ਉਹਨੇ ਚੜ੍ਹਦੀ ਕਲਾ ਵਾਲਾ ਕੰਮ ਕੀਤਾ, ਮਾੜਾ ਕੰਮ ਨਹੀਂ ਕੀਤਾ, ਕਿਉਂਕਿ ਜੇ ਕੇਸਾਂ ਨੂੰ ਕੋਈ ਹੱਥ ਪਾਊਗਾ, ਇਹ ਕੇਸ ਗੁਰੂ ਦੀ ਮੋਹਰ ਉਹਦੇ ਵਾਸਤੇ ਆ ਜਿਹੜਾ ਬੇਅਮਰਤੀਆ ਵਾ, ਜਿਹਨੇ ਅੰਮ੍ਰਿਤ ਨਹੀਂ ਛਕਿਆ, ਉਹਨੇ ਕੇਸ ਰੱਖੇ ਨੇ, ਉਹਦੇ ਵਾਸਤੇ ਕੇਸ ਗੁਰੂ ਦੀ ਮੋਹਰ ਆ। ਪਰ ਬਵੰਜਾ ਹੁਕਮਨਾਮੇ ਦੇ ਵਿੱਚ ਮਹਾਰਾਜ ਸਾਹਿਬ ਨੇ ਇੱਕ ਹੁਕਮ ਦਿੱਤਾ ਵਾ ਵੀ ਕੇਸ ਗੁਰੂ ਕਰਕੇ ਜਾਣਾ ਵਾ, ਜਿਹੜਾ ਗੁਰੂ ਨੂੰ ਹੱਥ ਪਾਊਗਾ ਉਹਨੂੰ ਛੱਡਣਾ ਨਹੀਂ,
ਠੀਕ ਹੈ। ਤੇ
ਉਹਦੇ ਤੇ ਪਰਚਾ ਉਹ ਕਰਨ, ਕੋਈ ਦਿੱਕਤ ਨਹੀਂ। ਜਿਹੜਾ ਬਾਕੀ ਝੂਠਾ ਪਰਚਾ ਕਰਿਆ ਵਾ ਨਸ਼ੇ ਦਾ, ਉਹਨੂੰ ਇੱਕ ਰਾਤ ਉਹਨੂੰ ਪਹਿਲੋਂ ਰੱਖਿਆ ਗਿਆ, ਦੂਜੇ ਦਿਨ ਉਹਦਾ ਡਰੋਪ ਕਰਾਇਆ ਗਿਆ ਵਾ। ਫਿਰ ਇੰਨੀ ਤੇਜ਼ ਡਰੋਪ ਦੀ ਕਿੱਦਾਂ ਆ ਗਈ ਇਹ ਵੀ ਸਮਝ ਤੋਂ ਬਾਹਰ ਆ। ਫਿਰ ਦੇਗ ਪਾਣੀ ਜ਼ਰੂਰ ਸਾਡੇ ਨਾਲ ਛਕਦਾ, ਜਿਵੇਂ ਨਿਹੰਗ ਸਿੰਘ ਸਾਰੇ ਸਾਰੇ ਜਿਹੜੇ ਦੇਗ ਸ਼ਹੀਦੀ ਦੇਗਾਂ ਛਕਦੇ ਨੇ, ਉਹ ਛਕੀ, ਹੋਰ ਕੋਈ ਚਿੱਟਾ ਤੋਂ ਛਕਦਾ ਹੀ ਨਹੀਂ ਸੀਗਾ, ਤੇ ਚਿੱਟੇ ਦਾ ਕਿੱਦਾਂ ਆ ਜਾਊਗਾ ਉਹਦੇ 'ਚ?
ਬਸ ਜੀ, ਤੇ ਤੁਹਾਡੇ ਦਲ ਨਾਲ ਜੁੜਿਆ ਸੀ, ਤੁਹਾਡਾ ਦਲ ਕਿਹੜਾ?
ਸਾਡਾ ਤਰਨਾ ਦਸ਼ਮੇਸ਼ ਤਰਨਾ ਦਲ ਆ ਜੀ, ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜਿਹੜੇ ਨੇ ਉਹ ਸਾਡੇ ਮੁਖੀ ਨੇ।
ਹਾਂਜੀ। ਜੀ।
ਕਿੰਨੇ ਕੁ ਸਮੇਂ ਤੋਂ ਜੁੜੇ ਸੀ ਇਹ?
ਇਹ ਇਹਨਾਂ ਨੂੰ ਹੋ ਗਏ ਮੇਰੇ ਖਿਆਲ ਅ, ਪੰਜ ਕੁ ਮਹੀਨੇ ਕਰੀਬ ਹੋ ਹੀ ਗਏ ਸਾਡੇ ਨਾਲ।
ਪੰਜ ਛੇ ਮਹੀਨੇ ਹੋ ਗਏ।
ਤੁਹਾਡੇ ਨਾਲ ਤੁਹਾਡੇ ਦਲ ਨਾਲ ਸੀ?
ਅ, ਨਹੀਂ, ਹਾਂਜੀ।
ਕੋਈ ਮੈਟਰ ਜੀ ਇਹਨਾਂ ਦਾ ਸਾਰਾ ਸੋਰਟਡ ਆਊਟ ਹੈ। ਕੱਲ ਮੈਂ ਬੜੀ ਪ੍ਰੈਸ ਬਰੀਫ ਦੇ ਵਿੱਚ ਸਾਰੀ ਗੱਲਾਂ ਕਲੀਅਰ ਕਰ ਚੁੱਕਾ ਹਾਂ। ਇਹਨਾਂ ਦੀ ਕੋਈ ਨਵੀਂ ਡਿਮਾਂਡ ਨਹੀਂ ਹੈ। ਜਿਹੜੀ ਇਹਨਾਂ ਦੀ ਉਹ ਸੀਗੀ ਕਿ ਜਿਹੜਾ ਜਤਿਨ ਮੁੰਡਾ ਸੀਗਾ, ਉਹਦਾ ਡੋਪ ਟੈਸਟ ਕਰਾਇਆ ਜਾਏ, ਤਾਂ ਉਹਦਾ ਆਲਰੇਡੀ ਡੋਪ ਟੈਸਟ ਹੋਇਆ ਹੋਇਆ ਹੈ। ਉਸ ਤੇ ਹਾਲ ਦੀ ਘੜੀ ਤੇ ਹੀ, ਅ, ਪਰਚਾ ਦਿੱਤਾ ਹੋ ਗਿਆ ਹੈ, ਸੋ ਜਿਹਦੇ ਕਰਕੇ ਉਸ ਦਾ ਇਲਾਜ ਜਾਰੀ ਸੀਗਾ। ਸੋ
ਪਹਿਲਾਂ ਫਿਰ ਉਹਨਾਂ ਦੇ ਡੋਪ ਟੈਸਟ ਪੋਜ਼ਿਟਿਵ ਆਇਆ ਸੀ, ਕੀ ਸੀਗਾ ਜੀ?
ਹਾਂ ਜੀ, ਉਹਦਾ ਡੋਪ ਟੈਸਟ ਪੋਜ਼ਿਟਿਵ ਆਇਆ ਸੀਗਾ। ਪੁਲਿਸ ਨੇ ਆਲਰੇਡੀ ਉਸ ਤੇ ਵੀ ਕਾਰਵਾਈ ਕੀਤੀ ਹੋਈ ਹੈ।